ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਕਰਦਾ ਹਾਂ ਮੈਂ ਹਿਤੀ ਚੋਪੜਾ MSD News channel ਦੇ ਉੱਤੇ। ਨਵੰਬਰ ਦਾ ਮਹੀਨਾ ਖਤਮ ਹੋਣ ਵਾਲਾ ਹੈ ਅਤੇ ਨਵਾਂ ਮਹੀਨਾ ਬਹੁਤ ਸਾਰੇ ਵਿੱਤੀ ਬਦਲਾਅ ਲਿਆਵੇਗਾ, ਜੋ ਸਿੱਧੇ ਤੌਰ ਤੇ ਤੁਹਾਡੀ ਜੇਬ ਦੇ ਉੱਤੇ ਅਸਰ ਪਾ ਸਕਦੇ ਹਨ। ਇਹਨਾਂ ਬਦਲਾਵਾਂ ਦੇ ਵਿੱਚ LPG gas cylinder, pension, tax ਅਤੇ ਬਾਲਣ ਨਾਲ ਸੰਬੰਧਿਤ ਨਿਯਮ ਸ਼ਾਮਲ ਹਨ। 1 ਦਸੰਬਰ ਤੋਂ ਪੰਜ ਵੱਡੇ ਨਿਯਮ ਬਦਲ ਰਹੇ ਹਨ। ਆਓ ਜਾਣਦੇ ਹਾਂ ਕਿ ਇਹ ਤੁਹਾਡੀ ਜੇਬ ਦੇ ਉੱਤੇ ਕਿਵੇਂ ਅਸਰ ਪਾਉਣਗੇ। ਹਾਲੀਆ ਬਦਲਾਅ, LPG gas cylinder ਦੀਆਂ ਕੀਮਤਾਂ। ਸਭ ਤੋਂ ਪਹਿਲਾਂ ਇਸ ਦੇ ਬਾਰੇ ਹੀ ਅਸੀਂ ਚਰਚਾ ਕਰਾਂਗੇ। ਸਰਕਾਰ ਆਮ ਤੌਰ ਤੇ 1 ਦਸੰਬਰ ਨੂੰ LPG ਦੀਆਂ ਕੀਮਤਾਂ ਦੇ ਵਿੱਚ ਸੋਧ ਕਰਦੀ ਹੈ। ਇਹ ਬਦਲਾਅ ਵਪਾਰਕ ਅਤੇ ਰਸੋਈ ਗੈਸ ਸਿਲੰਡਰਾਂ ਤੇ ਲਾਗੂ ਹੁੰਦਾ ਹੈ। ਨਵੰਬਰ ਵਿੱਚ ਤੇਲ ਕੰਪਨੀਆਂ ਨੇ ਵਪਾਰਕ ਗੈਸ ਸਿਲੰਡਰਾਂ ਦੀਆਂ ਦਰਾਂ ਦੇ ਵਿੱਚ ਸੋਧ ਕੀਤੀ। 1 ਨਵੰਬਰ ਨੂੰ 19 ਕਿਲੋਗ੍ਰਾਮ ਵਪਾਰਕ ਗੈਸ ਸਿਲੰਡਰ ਦੀ ਕੀਮਤ 6 ਰੁਪਏ 50 ਪੈਸੇ ਘਟਾ ਦਿੱਤੀ ਗਈ ਸੀ। ਰਸੋਈ ਗੈਸ ਦੀਆਂ ਕੀਮਤਾਂ ਕਾਫੀ ਸਮੇਂ ਤੋਂ ਬਦਲੀਆਂ ਨਹੀਂ ਹਨ। ਦੂਜੇ ਬਦਲਾਅ ਦੀ ਗੱਲ ਕਰਦੇ ਹਾਂ, ਇਸ ਦੇ ਵਿੱਚ ਸ਼ਾਮਲ ਹੈ UPS ਦੀ ਆਖਰੀ ਮਿਤੀ। ਸਰਕਾਰੀ ਕਰਮਚਾਰੀਆਂ ਦੇ ਵਾਸਤੇ ਯੂਨੀਫਾਈਡ ਪੈਨਸ਼ਨ ਸਕੀਮ, ਜਿਸ ਨੂੰ UPS ਕਿਹਾ ਜਾਂਦਾ ਹੈ, ਦੀ ਚੋਣ ਕਰਨ ਦੀ ਆਖਰੀ ਮਿਤੀ 30 ਨਵੰਬਰ ਨਿਰਧਾਰਿਤ ਕੀਤੀ ਗਈ ਹੈ। ਪਹਿਲਾਂ ਇਹ ਮਿਤੀ 30 ਸਤੰਬਰ ਸੀ। ਕੋਈ ਵੀ ਸਰਕਾਰੀ ਕਰਮਚਾਰੀ NPS ਅਤੇ UPS ਵਿੱਚੋਂ ਇੱਕ ਦੀ ਚੋਣ ਕਰ ਸਕਦਾ ਹੈ। ਜੇਕਰ ਕੋਈ ਸਰਕਾਰੀ ਕਰਮਚਾਰੀ NPS ਅਤੇ UPS ਵਿੱਚ ਇੱਕ ਦੀ ਚੋਣ ਕਰਨਾ ਚਾਹੁੰਦਾ ਹੈ, ਤਾਂ ਉਸ ਨੂੰ 30 ਨਵੰਬਰ ਤੋਂ ਪਹਿਲਾਂ ਇਹ ਪ੍ਰਕਿਰਿਆ ਪੂਰੀ ਕਰਨੀ ਚਾਹੀਦੀ ਹੈ। ਇਹ ਮੌਕਾ 1 ਦਸੰਬਰ ਤੋਂ ਬਾਅਦ ਉਪਲਬਧ ਨਹੀਂ ਰਹੇਗਾ। ਤੀਜੇ ਬਦਲਾਅ ਦੇ ਬਾਰੇ ਗੱਲ ਕਰਦੇ ਹਾਂ, ਜਿਸ ਦੇ ਵਿੱਚ ਆਉਂਦਾ ਹੈ ਜੀਵਨ ਸਰਟੀਫਿਕੇਟ ਜਮ੍ਹਾਂ ਕਰਨਾ। ਬਜ਼ੁਰਗ ਨਾਗਰਿਕਾਂ ਨੂੰ ਪੈਨਸ਼ਨ ਨਾਲ ਪ੍ਰਭਾਵਿਤ ਪ੍ਰਾਪਤ ਕਰਨ ਦੇ ਵਾਸਤੇ ਜੀਵਨ ਸਰਟੀਫਿਕੇਟ ਜਮ੍ਹਾਂ ਕਰਨਾ ਲਾਜ਼ਮੀ ਹੁੰਦਾ ਹੈ। 30 ਨਵੰਬਰ ਜੀਵਨ ਸਰਟੀਫਿਕੇਟ ਜਮ੍ਹਾਂ ਕਰਾਉਣ ਦੀ ਆਖਰੀ ਮਿਤੀ ਹੈ। ਜੀਵਨ ਸਰਟੀਫਿਕੇਟ ਜਮ੍ਹਾਂ ਕਰਨ ਦੇ ਵਿੱਚ ਅਸਫਲ ਰਹਿਣ ਤੇ ਉਹਨਾਂ ਦੀ ਪੈਨਸ਼ਨ ਬੰਦ ਕਰ ਦਿੱਤੀ ਜਾਵੇਗੀ। ਇਸ ਕਰਕੇ ਜਲਦ ਤੋਂ ਜਲਦ ਜੀਵਨ ਸਰਟੀਫਿਕੇਟ ਜਮ੍ਹਾਂ ਕਰਵਾਓ। ਚੌਥੇ ਬਦਲਾਅ ਦੀ ਗੱਲ ਕਰਾਂ ਤੇ ਹੈ ਟੈਕਸ ਨਿਯਮ। ਜੇਕਰ ਤੁਹਾਡੇ ਅਕਤੂਬਰ ਦੇ ਵਿੱਚ TDS ਦੀ ਕਟੌਤੀ ਕੀਤੀ ਗਈ ਸੀ, ਤਾਂ ਤੁਹਾਨੂੰ ਧਾਰਾ 194 IA, 194 IB, 194M ਅਤੇ 194S ਦੇ ਤਹਿਤ ਸਟੇਟਮੈਂਟ ਜਮ੍ਹਾਂ ਕਰਾਉਣਾ ਚਾਹੀਦੀ ਹੈ, ਜਿਸ ਦੀ ਆਖਰੀ ਮਿਤੀ 30 ਨਵੰਬਰ ਹੈ। ਇਸ ਤੋਂ ਇਲਾਵਾ ਟੈਕਸ ਦਾਤਾਵਾਂ ਜਿਨ੍ਹਾਂ ਨੂੰ ਧਾਰਾ 92E ਦੇ ਤਹਿਤ ਰਿਪੋਰਟਾਂ ਜਮ੍ਹਾਂ ਕਰਾਉਣ ਦੀ ਲੋੜ ਹੈ, ਉਹ 30 ਨਵੰਬਰ ਤੱਕ ਇਹ ਪ੍ਰਕਿਰਿਆ ਪੂਰੀ ਕਰ ਸਕਦੇ ਹਨ। ਆਓ ਹੁਣ ਜਾਣਦੇ ਹਾਂ ਪੰਜਵੇਂ ਬਦਲਾਅ ਦੇ ਬਾਰੇ, ਜਿਸ ਦੇ ਵਿੱਚ ਸ਼ਾਮਲ ਹੈ CNG, PNG ਅਤੇ ਜੈਟ ਫਿਊਲ। ਤੇਲ ਕੰਪਨੀਆਂ ਹਰ ਮਹੀਨੇ LPG, CNG, PNG ਅਤੇ ATF ਦੀਆਂ ਕੀਮਤਾਂ ਨੂੰ ਸੋਧਦੀਆਂ ਹਨ। ਇਹ ਮਹੀਨੇ LPG ਦੇ ਨਾਲ CNG, PNG ਅਤੇ ਜੈਟ ਫਿਊਲ, ਜਿਸ ਨੂੰ AFT ਦੀਆਂ ਕਿਹਾ ਜਾਂਦਾ ਹੈ, ਦੀ ਕੀਮਤਾਂ ਦੇ ਵਿੱਚ ਬਦਲ ਸਕਦੀਆਂ ਹਨ, ਬਦਲਾਅ ਆ ਸਕਦਾ ਹੈ। ATF, ਜਿਸ ਨੂੰ ਜੈਟ ਫਿਊਲ ਵੀ ਕਿਹਾ ਜਾਂਦਾ ਹੈ, ਇਹ ਹਾਈ ਸਪੀਡ ਫਿਊਲ ਹੈ। ਇਸ ਦੀਆਂ ਕੀਮਤਾਂ ਘਰੇਲੂ ਅਤੇ ਅੰਤਰਰਾਸ਼ਟਰੀ ਯਾਤਰਾਵਾਂ ਦੋਨਾਂ ਵਾਸਤੇ ਵੱਖ-ਵੱਖ ਹੁੰਦੀਆਂ ਹਨ।